ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਅੰਮ੍ਰਿਤਸਰ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਦੋ ਅਜਿਹੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਹੜੇ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਤਸਕਰੀ ਕਰਦੇ ਸਨ। ਸੋ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਤੇ ਨਾਲ ਹੀ ਚਾਰ ਕਿਲੋ ਨਸ਼ੀਲੇ ਪਦਾਰਥਾਂ ਦੇ ਨਾਲ ਨਾਲ ਕੋਈ ਤਿੰਨ ਲੱਖ ਡਰੱਗ ਮਨੀ ਵੀ ਬਰਾਮਦ ਕੀਤੀ ਹੈ ਇਹਨਾਂ ਦੋ ਨੌਜਵਾਨਾਂ ਦੇ ਕੋਲੋਂ। ਜ਼ਿਕਰਯੋਗ ਹੈ ਕਿ ਦੋ ਨੌਜਵਾਨ ਤਰਨ ਤਾਰਨ ਦੇ ਨਾਲ ਸੰਬੰਧ ਰੱਖਦੇ ਹਨ ਤੇ ਅੰਮ੍ਰਿਤਸਰ ਤੋਂ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ। ਹਕੀਮਾਂ ਵਾਲੇ ਦੇ ਵਿੱਚ ਇੱਕ ਕਿਰਾਏ ਦੇ ਮਕਾਨ ਤੇ ਰਹਿਣ ਵਾਲੇ ਦੋ ਨੌਜਵਾਨ ਤਸਕਰੀ ਕਰਦੇ ਸਨ। ਸੋ ਪੁਲਿਸ ਨੇ ਇਹ ਕਿਹਾ ਕਿ ਨੌਜਵਾਨਾਂ ਦੇ ਉੱਤੇ ਪਹਿਲਾਂ ਵੀ ਇੱਕ ਜਿਹੜੇ ਮੁਕੱਦਮੇ ਦਰਜ ਸਨ, ਤਸਕਰੀ ਦੇ ਹੀ ਮੁਕੱਦਮੇ ਜਿਹੜੇ ਦਰਜ ਕੀਤੇ ਜਾਏ ਗਏ ਸਨ। ਸੋ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਹੁਣ ਇਹਨਾਂ ਨੌਜਵਾਨਾਂ ਦਾ ਅਦਾਲਤ ਦੇ ਵੱਲੋਂ ਰਿਮਾਂਡ ਲਿਆ ਜਾਵੇਗਾ ਤੇ ਡੂੰਘੀ ਛਾਣਬੀਣ ਕੀਤੀ ਜਾਵੇਗੀ ਤੇ ਹੋਰ ਵੀ ਜੋ ਲੋਕ ਇਸ ਮਾਮਲੇ ਦੇ ਵਿੱਚ ਸਬੰਧ ਰੱਖਦੇ ਨੇ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ ਤੇ ਨਾਲ ਹੀ ਇਹਨਾਂ ਨੌਜਵਾਨਾਂ ਦੀ ਜਾਇਦਾਦ ਵੀ ਸੀਲ ਕਰ ਦਿੱਤੀ ਜਾਵੇਗੀ। ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿੰਦੇ ਨਜ਼ਰ ਆਉਂਦੇ ਨੇ ਗੁਰਪ੍ਰੀਤ ਸਿੰਘ ਭੁੱਲਰ, ਸੀਨੀਅਰ ਅਧਿਕਾਰੀ, ਆਓ ਸੁਣਦੇ ਹਾਂ। ਅੰਮ੍ਰਿਤਸਰ ਤੋਂ ਪੰਕਜ ਮਲੀ ਦੀ report, sky news Punjab.
Gate number ਦੋ, ਗੇਟ ਹਕੀਮਾਂ ਦਾ ਏਰੀਆ, ਉੱਥੋਂ ਫੜਿਆ ਗਿਆ।
ਸਰ, ਜਿਹੜੇ ਮਲੇਸ਼ੀਆ ਤੋਂ ਗਏ ਸੀਗੇ, ਉਹਨਾਂ ਦਾ ਇੱਕ ਕਨੈਕਸ਼ਨ ਸੀਗਾ ਲੁਧਿਆਣੇ ਨੂੰ ਬਲਾਸਟ ਹੋਇਆ ਸੀ, ਉਹ ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਵਿੱਚੋਂ ਲਿਆਂਦਾ ਸੀਗਾ। ਐਨਆਈਏ ਵੀ ਕਰ ਰਹੀ ਸੀ, ਅੰਮ੍ਰਿਤਸਰ ਦੀ ਐਸਟੀਐਫ, ਉਹਦੀ ਕੋਈ ਕਨੈਕਸ਼ਨ ਹੈਗਾ?
ਨਹੀਂ ਨਹੀਂ, ਉਹ ਚੀਜ਼ ਹੋਰ ਸੀਗੀ। ਉਹ ਇਹ ਤਾਂ ਡੈਫੀਨੇਟਲੀ ਮਤਲਬ ਮੈਨੂੰ ਤਾਂ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹੁਣ ਸਾਰਾ, ਔਰ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਗੋਪੀ ਨੂੰ ਆਪਾਂ ਅਰੈਸਟ ਕਰੀਏ।
ਉਹ ਸਰ, ਜਿਹੜਾ ਪੰਜ ਸੌ ਬੱਤੀ ਪੰਜ ਸੌ ਬੱਤੀ ਕਿਲੋ ਹੈਰੋਇਨ ਵਿੱਚ ਇਹਦੀ ਭੂਮਿਕਾ ਕੀ ਸੀ?
ਇਹਦੀ ਭੂਮਿਕਾ ਕੀਤੇ ਦੇ ਨਾਲ ਇਹ ਸੀਗੇ ਜੀ ਇਹ ਸਾਰੇ, ਤੇ ਇਹਦਾ ਫਾਦਰ ਜਿਹੜਾ ਜਸਬੀਰ ਸਿੰਘ, ਉਹ ਉਸ ਕੇਸ 'ਚ ਗੋਪੇ ਦਾ ਫਾਦਰ ਜਸਬੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜ਼ਮਾਨਤ ਤੇ ਹੈ, ਤੇ ਭਰਾ ਇਹਦਾ ਹਰਪ੍ਰੀਤ ਏਲੀਅਸ ਹੈਪੀ, ਉਹ ਵੀ ਭਗੌੜਾ ਉਸ ਕੇਸ 'ਚ।
ਇਕੱਠੇ ਕੰਮ ਕਰਦੇ ਸੀ?
ਸਾਰੇ ਮਤਲਬ ਫੈਮਿਲੀ ਕਰ ਰਹੀ ਸੀ, ਔਰ ਆਕਾਸ਼ ਇਹਦਾ ਇਹ ਵੀ ਫਸਟ ਕਜ਼ਨ ਹੈ ਇਹਦਾ ਜਿਹੜਾ ਆਪਾਂ ਫੜਿਆ,
ਮਤਲਬ ਖਾਨਦਾਨੀ ਸਮਗਲਰ ਨੇ।
ਆਪਾਂ ਕਹਿ ਸਕਦੇ ਹਾਂ ਜੀ।
ਸਿਰਫ ਆਕਾਸ਼ ਹੀ ਰਿਲੇਟਿਵ ਹੈ ਜਾਂ ਦੂਜਾ ਜਿਹੜਾ ਬੱਚਾ ਗੋਰਾ ਜਿਹੜਾ ਬੱਚਾ ਉਹ ਵੀ?
ਸਰ, ਇਹਨਾਂ ਦਾ
ਗੋਰੇ ਤਾਂ ਮਤਲਬ ਘਰਾਂ ਚੋਂ ਕਹਿ ਸਕਦੇ ਹਾਂ ਆਪਾਂ, ਬਟ ਡਾਇਰੈਕਟ ਤਾਂ ਆਕਾਸ਼ ਹੀ ਹੈ ਪਹਿਲਾਂ।
ਕਿੰਨੀ ਦੇਰ ਤੋਂ ਸਰ ਇਹ ਕੰਮ ਕਰ ਰਹੇ ਸੀ?
ਇਹ ਕਹਿ ਰਹੇ ਵੀ ਅਸੀਂ ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਸੀਗੇ, ਸਪੈਸ਼ਲੀ ਤਰਨ ਤਾਰਨ ਏਰੀਏ ਦੇ ਵਿੱਚ।
ਕੋਈ ਡਿਲੀਵਰੀ ਭੁਗਤਾਈ ਵੀ ਹੈ ਉਹਨਾਂ ਨੇ?
ਉਹ ਉਹ ਸਾਰੀਆਂ ਅਸੀਂ ਡਿਸਕਸ ਕਰ ਰਹੇ ਹਾਂ ਜੀ ਲੇਟਰ ਔਨ, because Ajay immediate arrest ਹੈ ਔਰ ਉਹਦੇ 'ਚ ਫਿਰ ਜੇ ਆਪਾਂ ਰਿਵੀਲ ਕਰਦੇ ਹਾਂ ਤਾਂ ਉਹ ਗੱਲ ਕਾਫੀ ਲੀਕੇਜ ਹੋਣ ਦਾ ਡਰ ਹੈ।
ਡਰੱਗ ਮਨੀ।
ਉਹਨਾਂ ਸਾਹਿਬ, ਇਹ ਸਟੋਰ ਕਰ ਰਹੇ ਸੀ ਡਰੱਗਸ ਤੇ ਕੀ ਇਹਨਾਂ ਦਾ ਮੋਡਸ ਸੀ, ਕਿਵੇਂ ਇਹਨਾਂ ਸਪਲਾਈ ਕਰਨੀ ਸੀ, ਕਿੱਥੋਂ ਇਹ ਡਾਇਰੈਕਸ਼ਨ ਲੈਂਦੇ ਸੀਗੇ?
ਦੇਖੋ, ਇਹ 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 ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜਿਵੇਂ ਡਾਇਰੈਕਸ਼ਨ ਆਉਂਦੀਆਂ, ਅੱਜ ਕੱਲ੍ਹ ਵਰਚੁਅਲ ਨੰਬਰ ਯੂਜ਼ ਕਰਦੇ, ਜੰਗੀ ਐਪ ਯੂਜ਼ ਕਰ ਰਹੇ ਸੀ। ਇਹ ਇਹ ਵੀ ਇੱਕ ਨਵੀਂ ਚੀਜ਼ ਇਹਦੇ 'ਚ ਇਸ ਮੋਡਿਊਲ 'ਚ ਵੀ ਆਈ ਹੈ।
ਜਿਹੜਾ ਜੰਗੀ ਐਪ ਹੈ?
ਜੰਗੀ ਜੰਗੀ ਐਪ ਕਹਿੰਦੇ ਉਹਨੂੰ, ਉਹਦੇ 'ਤੇ ਪਾਕ ਬੇਸਡ ਸਮਗਲਰਸ ਦੇ ਨਾਲ ਲਿੰਕ ਸੀਗੇ।
ਸਰ, ਇਹ ਜਿਹੜੀ ਹੈਰੋਇਨ ਰੀਜਨ ਸੀ ਇਹ ਕਿਵੇਂ ਹੁਣ ਸਟੋਰ ਲੱਗਾ ਹੋਇਆ ਪਹਿਲਾਂ ਮੰਗਵਾ ਕੇ ਰੱਖੀ ਸੀ, ਰੀਸੈਂਟਲੀ ਆਈਆਂ ਇਹ?
ਯਾਰ, ਕੁਛ ਰੀਸੈਂਟਲੀ ਵੀ ਆਈ ਹੈ। ਬੇਸਿਕਲੀ ਸਾਰੀ ਆਇਆ ਤਾਂ ਬਾਰਡਰ, ਇੰਟਰਨੈਸ਼ਨਲ ਬਾਰਡਰ ਦੇ ਥਰੂ ਹੀ ਆਈ ਹੈ, ਥਰੂ ਡਰੋਨ ਡ੍ਰੌਪਿੰਗ ਹੈ। ਮੈਂ ਤੁਹਾਨੂੰ ਦੱਸਿਆ ਕਿ ਉਹਦੇ 'ਚ ਇਹ ਤਾਂ ਮਤਲਬ I give credit to our team ਕਿ ਇਹਨਾਂ ਨੇ ਇੰਨਾ ਉਹਨੂੰ ਡਿਵੈਲਪ ਕਰਕੇ ਤੇ ਜਲਦੀ ਕਾਬੂ ਕਰਕੇ ਰਿਕਵਰੀ ਵੀ ਹੋ ਗਈ ਹੈ, and it is a significant recovery. ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕੈਸਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ ਪੁਰਾਣੇ ਜੁੜੇ ਹੋਏ, ਦੋ ਹਜ਼ਾਰ ਉੱਨੀ ਤੋਂ ਇਹ ਬੰਦੇ ਭੱਜੇ ਹੋਏ, ਇਹਨਾਂ ਚੋਂ ਅਜੇ ਫੜੇ ਨਹੀਂ ਗਏ। ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇਗਾ।
ਸਰ, ਪੁਰਾਣਾ ਕੰਮ ਕਰਦੇ ਨੇ ਇੱਥੇ ਸਰ?
ਸਰ, ਗੋਪੇ ਦਾ ਜਿਹੜਾ ਤੁਸੀਂ ਕਹਿੰਦੇ ਗੋਪਾ ਜਿਹੜਾ ਹੈਗਾ ਹੈਗਾ ਜਾਂ ਇੱਥੇ ਚਲਾ ਗਿਆ, ਲੇਕਿਨ ਇਹਨਾਂ ਦੀ ਇਹਨਾਂ ਦੀ ਪਹਿਲੇ ਦੀ ਜਿਹੜੀ ਪੁੱਛਗਿੱਛ ਹੋਈ ਹੈ ਤਾਂ ਪਤਾ ਚੱਲਿਆ ਕਿ ਗੋਪਾ is there only ਜਾਂ ਔਰ
ਦੇਖੋ, ਸਾਨੂੰ ਇਹੀ ਪਤਾ ਲੱਗਿਆ ਕਿ ਤਰਨਤਾਰਨ ਏਰੀਏ 'ਚ ਉਹਦੀ ਮੂਵਮੈਂਟ ਇਹੀ ਹੈ ਉਹ ਅਜੇ, ਪਰ it is too early to say.
Sir, ਪੁਰਾਣਾ ਕੰਮ ਕਰਦੇ ਆ ਤੇ ਉਹਨਾਂ ਦੀ ਘਰ ਬਾਰ ਕਿਸ ਤਰ੍ਹਾਂ?
ਉਹ ਹੁਣ ਚੈੱਕ ਕਰਾਂਗੇ ਜੀ ਸਾਰਾ, ਕਿਉਂਕਿ ਸਾਡੇ ਏਰੀਆ ਦਾ ਤਾਂ ਰਹਿਣ ਵਾਲਾ ਹੀ ਨਹੀਂ ਹੈ। ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ will follow.
ਕੋਈ ਡਰਗ ਮਨੀ ਵਗੈਰਾ?
ਪ੍ਰਾਪਰਟੀ ਅਟੈਚ ਕੀਤੀ
ਤਿੰਨ ਲੱਖ ਰੁਪਇਆ ਜੀ।
ਭੁੱਲਰ ਸਾਹਿਬ, ਇਹ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਜਾਂ ਉੱਥੇ ਜਾ ਕੇ ਜਿੱਥੇ ਜਿੱਥੇ ਡੰਪ ਕਰਦੇ ਸੀ, ਉੱਥੇ ਜਾ
ਸਰ, ਪ੍ਰਾਪਰਟੀ ਅਟੈਚ ਕੀਤੀ ਜਾ
ਬਿਲਕੁਲ, ਇਹਨਾਂ ਦੀ ਰਿਕਵਰੀ ਇਹਨਾਂ ਤੋਂ ਹੀ ਹੋਈ ਹੈ ਜੀ।
ਕੇ?
ਔਰ ਮੇਨ ਗੱਲ ਤਾਂ ਇਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅਨਡਿਟੈਕਟਡ ਚੱਲ ਰਿਹਾ ਦੋ ਹਜ਼ਾਰ ਉੱਨੀ ਦਾ, ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ, but it is a good breakthrough.
Sir, ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾ
ਹਾਂਜੀ ਹਾਂ, ਬਿਲਕੁਲ, ਫਾਈਨੈਂਸ਼ੀਅਲ ਵੀ ਤੇ ਪ੍ਰਾਪਰਟੀ ਫਰੀਜ਼ਿੰਗ ਵੀ ਹੋਏਗੀ ਅੰਡਰ ਐਨਡੀਪੀਐਸ ਐਕਟ।
ਸਰ, ਜਿੱਥੇ ਇਹ ਰਹਿ ਰਹੇ ਸੀ ਜਿਸ ਮਕਾਨ ਵਿੱਚ, ਉਹਦੇ ਵਿੱਚ ਸਰ ਇਨਵੋਲਵ ਨੇ?
ਨਹੀਂ ਨਹੀਂ, ਇਹ ਪਿੰਡ ਪੁੰਡ ਦੇ ਵਿੱਚ। ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਨੇ, ਜਿੱਥੇ ਅਸੀਂ ਸਪੈਸ਼ਲ ਡਰਾਈਵ ਜਿਹੜੀ ਹੈ ਉਹ ਡਰੱਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਹੈ। ਉਹ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਅੱਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਉਹਦੇ ਦੋ ਡਰੱਗ ਸਮਗਲਰ ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ, ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਹਾਂ, ਉਹਨਾਂ ਨੂੰ ਗ੍ਰਿਫਤਾਰ ਕਰਕੇ ਚਾਰ ਕਿਲੋ ਹੀਰੋਇਨ ਤੇ ਤਿੰਨ ਲੱਖ ਰੁਪਇਆ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ। ਇਹ 'ਚ ਸਾਡੀ ਟੀਮ, ਜਿਹ 'ਚ ਮੈਡਮ ਡਾਕਟਰ ਦਰਪਨ ਆਹਲੂਵਾਲੀਆ ਜੀ, ਏਸੀਪੀ ਸੁਰਿੰਦਰ ਜੀ, ਸਤਨਾਮ ਸਿੰਘ ਸਾਡੇ ਐਸਐਚਓ ਗੇਟ ਹਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਅ, ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਜਿਹੜੀ ਮੇਨ ਗੱਲ ਹੈ, ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ, ਇਹ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼ ਹੈ, ਚੌਵੀ ਸਾਲ ਦਾ, ਬਾਰ੍ਹਵੀਂ ਤੱਕ ਪੜ੍ਹਿਆ ਹੈ। ਦੂਜਾ ਹੈਗਾ ਕੁਲਜੀਤ ਸਿੰਘ ਏਲੀਅਸ ਗੋਰਾ, ਇਹ ਸਤਾਈ ਸਾਲ ਦਾ, ਬਾਰ੍ਹਵੀਂ ਪਾਸ ਹੈ ਵੀ। ਇਹ ਦੋਨੋਂ ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਅ, ਲੜਾਈ ਝਗੜੇ ਦਾ ਪਰਚਾ ਦਰਜ ਹੈ ਜਿਹੜਾ ਆਕਾਸ਼ਦੀਪ ਹੈ, ਔਰ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੂਲੇ 'ਚ ਦਰਜ ਹੈ। ਜਿਹੜੀ ਇੰਪੋਰਟੈਂਟ ਗੱਲ ਇਹਦੇ 'ਚ ਇਹ ਹੈ ਕਿ ਪਾਕਿਸਤਾਨ ਬੇਸਡ ਸਮਗਲਰਸ ਨੇ ਇਹਨਾਂ ਦੇ ਬੜਾ ਕਲੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡ੍ਰੌਪਿੰਗ ਨਾਲ ਇਹ ਕਨਸਾਈਨਮੈਂਟਸ ਪੁਸ਼ ਕਰ ਰਹੇ ਸੀ, ਜੋ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ। ਔਰ ਜਦੋਂ ਮੁੱਢਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈ ਹੈ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀਤ ਏਲੀਅਸ ਗੋਪਾ, ਉਹ ਬੜਾ ਕਿੰਗ ਪਿਨ ਹੈ ਇਸ ਕਾਰਟਲ ਦਾ।
ਇਹ ਉਹ ਬੰਦਾ ਜਿਹੜਾ ਚੀਤਾ ਇੱਕ ਫੜਿਆ ਗਿਆ ਸੀਗਾ, ਰਣਜੀਤ ਏਲੀਅਸ ਚੀਤਾ, ਪੰਜ ਸੌ ਬੱਤੀ ਕਿਲੋ ਹੀਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਜਿਹਦੀ ਕਿ ਤਫਤੀਸ਼ ਐਨ ਆਈ ਏ ਕਰ ਰਹੇ ਨੇ। ਉਹਨਾਂ ਦੇ ਵਿੱਚ ਇਹ ਬੰਦਾ ਵਾਂਟਡ ਹੈ ਔਰ ਇਹਦੇ 'ਚ ਜਿਹੜਾ ਗੁਰਪ੍ਰੀਤ ਗੋਪਾ ਹੈ, ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ ਜਿਹੜੇ ਮੁੰਡੇ ਆਪਾਂ ਫੜੇ ਨੇ, ਆਕਾਸ਼ਦੀਪ ਵਗੈਰਾ, ਉਹਦੇ ਪਰਿਵਾਰ ਦੇ ਹੀ ਬੰਦੇ ਆ। ਦੂਜੀ ਗੱਲ ਇੰਪੋਰਟੈਂਟ ਇਹਦੇ 'ਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ। ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ because ਉਹਨੂੰ ਅਸੀਂ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲਣਾ ਹੈ। ਉੱਥੇ ਕਮਰਾ ਕਿਰਾਏ ਤੇ ਲੈ ਕੇ ਸਟਾਕ ਕਰ ਰਹੇ ਸੀ ਡਰੱਗਸ। ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ, ਪਰ ਪਹਿਲੀ ਵਾਰ ਇਹ ਮੋਡਸ ਆਪਰੈਂਡੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨ ਤਾਰਨ ਦਾ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਿਰਾਏ ਤੇ ਆਰਾਮ ਨਾਲ ਰਹਿ ਰਿਹਾ ਸ਼ਹਿਰ ਦੇ ਵਿੱਚ, ਉੱਥੇ ਹੀ ਉਹ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉੱਥੇ ਰੱਖਦਾ ਸੀ। ਸੋ ਜਿਹੜੀ ਇਹ ਬੇਸਿਕ ਗੱਲ ਹੈ, ਇਹਦੇ 'ਚ ਜਿਹੜੇ ਐਂਗਲ ਦੇਖਣ ਵਾਲੇ ਆ, ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰਸ ਦੇ ਕੁਝ ਨਾਮ ਆਏ ਹੈ, ਪਲੱਸ ਇੰਡੀਅਨ ਕੰਟੈਕਟਸ ਔਰ ਗੁਰਪ੍ਰੀਤ ਏਲੀਅਸ ਗੋਪਾ, ਜਿਹੜਾ ਕਿ ਉਸ ਪੁਰਾਣੀ ਕੰਸਾਈਨਮੈਂਟ 'ਚ ਵੀ ਵਾਂਟਡ ਹੈ। ਇਹਦੇ ਤੋਂ ਇਹ ਕਲੀਅਰ ਹੋ ਰਿਹਾ ਕਿ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ। ਪਿੱਛੇ ਜੇ ਇਹ ਗੱਲ ਵੀ ਆਈ ਸੀਗੀ, ਕਨਫਰਮ ਨਹੀਂ ਹੋ ਸਕੀ, ਕਿ ਮਲੇਸ਼ੀਆ ਸ਼ਾਇਦ ਚਲਾ ਗਿਆ ਸੀ ਦੋ ਸਾਲ ਢਾਈ ਸਾਲ ਪਹਿਲਾਂ, ਪਰ ਉਹ ਕਿੰਨੀ ਗੱਲ ਸੱਚੀ ਸੀ ਜਾਂ ਨਹੀਂ ਸੀ, ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ। ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ, ਉਹਦੇ 'ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਇਹ 'ਚ ਅਰੈਸਟ ਹੋਣਗੀਆਂ ਔਰ ਹੋਰ ਰਿਕਵਰੀਜ਼ ਹੋਣਗੀਆਂ, ਜੋ ਜੋ ਕਿ ਤੁਹਾਨੂੰ ਮੈਂ ਸ਼ੇਅਰ।
ਕਿੱਥੋਂ ਪੁਲਿਸ ਸਾਹਿਬ ਉਹਨਾਂ ਨੂੰ ਫੜਿਆ ਗਿਆ ਜੀ?